ਇੱਕਦਮ ਗਾੜੀ ਗਾੜੀ ਰਬੜੀ ਵਰਗੀ ਮਲਾਈਦਾਰ ਬਹੁਤ ਹੀ ਵਧੀਆ kheer ਅੱਜ ਆਪਾਂ ਬਣਾਵਾਂਗੇ, ਜਿਹਨੂੰ ਖਾ ਕੇ ਤੁਸੀਂ ਜ਼ਰੂਰ ਕਹੋਗੇ ਕਿ ਵਾਹ, kheer ਖਾਣ ਦਾ ਤੇ ਸਵਾਦ ਹੀ ਆ ਗਿਆ। ਸਤਿ ਸ਼੍ਰੀ ਅਕਾਲ ਜੀ। ਤੇ kheer ਬਣਾਉਣ ਵਾਸਤੇ ਮੈਂ ਇੱਥੇ ਲੈ ਰਹੀ ਹਾਂ ਚੌਥਾ ਕੱਪ, ਯਾਨੀ ਕਿ ਇੱਕ ਚੌਥਾ ਕੱਪ ਚੌਲ। ਵੈਸੇ ਤੇ ਇਹ ਚੌਲ ਜਿਹੜੇ ਨੇ ਇੱਕ ਚੌਥਾ ਕੱਪ ਨੇ, ਤੇ ਚਮਚ ਨਾਲ ਨਾਪੀਏ ਤੇ ਵੱਡੇ ਵਾਲੇ ਚਾਰ ਚਮਚ ਨੇ ਚੌਲਾਂ ਦੇ, ਜਿਹਨੂੰ ਆਪਾਂ ਟੇਬਲ ਸਪੂਨ ਕਹਿੰਦੇ ਆ। ਤੇ ਮੈਂ ਤੇ ਇੱਥੇ ਲਏ ਨੇ ਬਾਸਮਤੀ ਚੌਲ, ਤੇ ਤੁਸੀਂ ਕੋਈ ਵੀ ਚੌਲ ਲੈ ਸਕਦੇ ਹੋ ਜਿਹੜੇ ਤੁਹਾਡੇ ਕੋਲ ਘਰ ਵਿੱਚ ਹੋਣ। ਤੇ ਹੁਣ ਇਹ ਚੌਲਾਂ ਨੂੰ ਨਾ ਆਪਾਂ ਅੱਛੀ ਤਰ੍ਹਾਂ ਧੋ ਲਵਾਂਗੇ ਤਿੰਨ ਚਾਰ ਵਾਰੀ ਪਾਣੀ ਬਦਲ ਬਦਲ ਕੇ। ਤੇ ਚੌਲਾਂ ਨੂੰ ਅੱਛੀ ਤਰ੍ਹਾਂ ਧੋਣ ਤੋਂ ਬਾਅਦ ਪਾਣੀ ਪਾ ਕੇ ਚੌਲਾਂ ਨੂੰ ਨਾ ਪੰਦਰਾਂ ਕੁ ਮਿੰਟ ਵਾਸਤੇ ਭਿਉਂ ਕੇ ਰੱਖ ਦੇਵਾਂਗੇ। ਤੇ ਉਨੀ ਦੇਰ ਆਪਾਂ ਕੀ ਕਰਾਂਗੇ, ਦੁੱਧ ਨੂੰ ਗਰਮ ਕਰ ਲਵਾਂਗੇ, ਜਿਹਦੇ ਵਾਸਤੇ ਇੱਕ ਭਾਰੇ ਤਲੇ ਦਾ ਭਾਂਡਾ ਲੈ ਕੇ ਤੇ ਉਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ, ਤੇ ਨਾਲ ਹੀ ਪਾ ਦੇਵਾਂਗੇ ਸਵਾ ਲੀਟਰ ਦੁੱਧ। ਸਵਾ ਲੀਟਰ ਯਾਨੀ ਇੱਕ ਲੀਟਰ ਤੋਂ ਥੋੜਾ ਜਿਹਾ ਜ਼ਿਆਦਾ। ਤੇ ਦੁੱਧ ਤੁਸੀਂ ਇੱਥੇ ਉਬਲਿਆ ਹੋਇਆ ਜਾਂ ਬਿਨਾਂ ਉਬਲਿਆ ਹੋਇਆ, ਯਾਨੀ ਕਿ ਕੱਚਾ ਕੋਈ ਵੀ ਲੈ ਸਕਦੇ ਹੋ, ਪਰ ਲੈਣਾ ਫੁੱਲ ਫੈਟ ਦਾ ਹੈ, ਚਾਹੇ ਚੁਆਵਾਂ ਲਵੋ ਚਾਹੇ ਪੈਕੇਟ ਵਾਲਾ ਲਵੋ, ਪਰ ਫੁੱਲ ਫੈਟ ਦਾ ਹੀ ਲਿਓ। ਤੇ ਹੁਣ ਗੈਸ ਦੀ ਫਲੇਮ ਨੂੰ ਔਨ ਕਰਕੇ ਫੁੱਲ ਫਲੇਮ ਤੇ ਇੱਕ ਉਬਾਲਾ ਆਉਣ ਦਾ ਇੰਤਜ਼ਾਰ ਕਰਾਂਗੇ। ਲਓ ਜੀ, ਇੱਥੇ ਦੁੱਧ ਨੂੰ ਆ ਗਿਆ ਉਬਾਲਾ, ਤੇ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਮੀਡੀਅਮ। ਤੇ ਮੀਡੀਅਮ ਫਲੇਮ ਤੇ ਨਾ ਹੁਣ ਆਪਾਂ ਦੁੱਧ ਨੂੰ ਕਾੜਾਂਗੇ ਦਸ ਤੋਂ ਪੰਦਰਾਂ ਮਿੰਟ ਤੱਕ। ਤੇ ਕੱਢਦੇ ਹੋਏ ਦੁੱਧ ਵਿੱਚ ਨਾ ਆਪਾਂ ਥੋੜਾ ਜਿਹਾ ਕੇਸਰ ਪਾਵਾਂਗੇ। ਕੇਸਰ ਨਾਲ ਕਲਰ ਵੀ ਵਧੀਆ ਆਏਗਾ ਔਰ kheer ਦਾ ਸਵਾਦ ਵੀ ਵਧੀਆ ਆਏਗਾ। ਤੇ ਕੇਸਰ ਜਿਹੜਾ ਹੈ ਉਹ ਗਰਮ ਦੁੱਧ ਦੇ ਵਿੱਚ ਕਲਰ ਬਹੁਤ ਹੀ ਵਧੀਆ ਛੱਡਦਾ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੜਨ ਦਿੰਦੇ ਹਾਂ ਦੁੱਧ ਨੂੰ ਦਸ ਤੋਂ ਪੰਦਰਾਂ ਮਿੰਟ ਤੱਕ। ਤੇ ਹੁਣ ਨਾ ਇੱਥੇ ਚੌਲਾਂ ਨੂੰ ਭਿਉਂ ਕੇ ਰੱਖੇ ਹੋਏ ਪੰਦਰਾਂ ਮਿੰਟ ਹੋ ਚੁੱਕੇ ਨੇ। ਤੇ ਹੁਣ ਇੱਕ ਕੋਈ ਵੀ ਪੌਣੀ ਜਾਂ ਜਾਲੀ ਲੈ ਕੇ ਨਾ ਉਹਦੇ ਵਿੱਚ ਇਹ ਭਿੱਜੇ ਹੋਏ ਚੌਲ ਪਾ ਦੇਵਾਂਗੇ। ਚੌਲ ਔਰ ਪਾਣੀ ਵੱਖਰੇ ਵੱਖਰੇ ਕਰ ਲਵਾਂਗੇ। ਤੇ ਹੁਣ ਆਪਾਂ ਕੀ ਕਰਾਂਗੇ, ਇਹ ਪੌਣੀ ਦੇ ਵਿੱਚ ਹੀ ਨਾ ਚੌਲਾਂ ਨੂੰ ਇਸ ਤਰ੍ਹਾਂ ਥੋੜਾ ਜਿਹਾ ਖਿਲਾਰ ਦੇਵਾਂਗੇ। ਇਹਨਾਂ ਵਿੱਚ ਜਿਹੜਾ ਵੀ ਪਾਣੀ ਹੋਏਗਾ ਨਾ ਉਹ ਪੂਰੀ ਤਰ੍ਹਾਂ ਪੂਰਾ ਨੁੱਚੜ ਜਾਏਗਾ, ਤੇ ਚੌਲ ਜਿਹੜੇ ਨੇ ਥੋੜੇ ਡਰਾਈ ਡਰਾਈ ਜਿਹੇ ਹੋ ਜਾਣਗੇ। ਤੇ ਥੋੜੇ ਜਿਹੇ ਡਰਾਈ ਆਪਾਂ ਚੌਲਾਂ ਨੂੰ ਕਰਨਾ ਹੈ। ਤੇ ਜਦੋਂ ਇਹ ਚੌਲਾਂ ਦਾ ਪਾਣੀ ਥੋੜਾ ਜਿਹਾ ਸੁੱਕ ਜਾਵੇ ਨਾ, ਯਾਨੀ ਕਿ ਚੌਲ ਸੁੱਕੇ ਸੁੱਕੇ ਜਿਹੇ ਹੋ ਜਾਣ, ਤੇ ਉਦੋਂ ਆਪਾਂ ਕੀ ਕਰਾਂਗੇ, ਇਹਨਾਂ ਨੂੰ ਪਾ ਦੇਵਾਂਗੇ ਇੱਕ ਮਿਕਸੀ ਦੇ ਗ੍ਰਾਈਂਡਰ ਜਾਰ ਦੇ ਵਿੱਚ। ਤੇ ਮੈਂ ਚੌਲ ਧੋਤੇ ਨੇ, ਤੁਸੀਂ ਕੱਪੜੇ ਨਾਲ ਵੀ ਪੂੰਝ ਸਕਦੇ ਹੋ, ਪਰ ਕੀ ਹੈ ਨਾ ਕਿ ਧੋਣ ਨਾਲ ਚੌਲ ਸਾਫ਼ ਹੋ ਜਾਂਦੇ ਨੇ, ਇਹਨਾਂ ਉੱਤੇ ਜਿਹੜੀ ਵੀ ਡਸਟ ਵਗੈਰਾ ਹੁੰਦੀ ਹੈ ਉਹ ਨਿਕਲ ਜਾਂਦੀ ਹੈ। ਤੁਸੀਂ ਵੇਖਦੇ ਹੀ ਹੋ ਜਦੋਂ ਆਪਾਂ ਚੌਲ ਧੋਨੇ ਆ ਤੇ ਕਿੰਨਾ ਮੈਲਾ ਜਿਹਾ ਪਾਣੀ ਨਿਕਲਦਾ ਹੈ ਨਾ। ਤੇ ਇਹ ਚੌਲਾਂ ਦੇ ਨਾਲ ਹੀ ਗ੍ਰਾਈਂਡਰ ਜਾਰ ਦੇ ਵਿੱਚ ਆਪਾਂ ਪਾਵਾਂਗੇ ਸੱਤ ਤੋਂ ਅੱਠ ਬਦਾਮ, ਪੰਜ ਤੋਂ ਛੇ ਕਾਜੂ ਤੇ ਦੋ ਵੱਡੇ ਚਮਚ ਭਰ ਕੇ ਪਾਵਾਂਗੇ ਨਾਰੀਅਲ ਦਾ ਬੁਰਾਦਾ, ਯਾਨੀ ਕਿ ਡੈਸੀਕੇਟਡ ਨਾਰੀਅਲ। ਤੇ ਸਾਰੀਆਂ ਚੀਜ਼ਾਂ ਦੇ ਨਾਲ ਨਾ ਇਹਦੇ ਵਿੱਚ ਜਾਣਗੀਆਂ ਹਰੀਆਂ ਇਲਾਇਚੀਆਂ। ਇਹ ਚਾਰ ਤੋਂ ਪੰਜ ਇਲਾਇਚੀਆਂ ਮੈਂ ਲਈਆਂ ਨੇ। ਇਹਨਾਂ ਨੂੰ ਚਾਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋ, ਪਰ ਮੈਂ ਇਹਨਾਂ ਨੂੰ ਛਿੱਲ ਕੇ ਇਹਨਾਂ ਦੇ ਦਾਣੇ ਪਾਵਾਂਗੀ ਇਹਦੇ ਵਿੱਚ। ਤੇ ਇਲਾਇਚੀਆਂ ਦੇ ਜਿਹੜੇ ਛਿਲਕੇ ਨੇ ਨਾ ਉਹ kheer ਖਾਣ ਲੱਗਿਆ ਮੂੰਹ ਵਿੱਚ ਆਣਗੇ, ਜਿਹੜਾ ਕਿ kheer ਦਾ ਸਵਾਦ ਵਿਗਾੜ ਦੇਣਗੇ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਗ੍ਰਾਈਂਡ ਕਰ ਲੈਣਾ ਹੈ, ਦਰਦਰਾ ਗ੍ਰਾਈਂਡ ਕਰਨਾ ਹੈ। ਗ੍ਰਾਈਂਡ ਕਰਕੇ ਮੈਂ ਤੁਹਾਨੂੰ ਦਿਖਾਨੀ ਆ। ਤੇ ਹੁਣ ਦੇਖੋ ਜੀ, ਗ੍ਰਾਈਂਡ ਕਰਨ ਤੋਂ ਬਾਅਦ ਨਾ ਇਸ ਤਰ੍ਹਾਂ ਦਾ ਟੈਕਸਚਰ ਆਉਣਾ ਚਾਹੀਦਾ ਹੈ, ਇਸ ਤਰ੍ਹਾਂ ਦੇ ਗ੍ਰਾਈਂਡ ਹੋਣੇ ਚਾਹੀਦੇ ਨੇ। ਜਿਵੇਂ ਆਪਾਂ ਕਣੀ ਵਾਲੇ ਚੌਲ ਲੈਂਦੇ ਆ ਨਾ, ਛੋਟੇ ਚੌਲ, ਟੋਟਾ ਚੌਲ, ਉਸ ਤੋਂ ਵੀ ਥੋੜੇ ਜਿਹੇ ਬਰੀਕ ਹੋ ਜਾਣ। ਤੇ ਡਰਾਈ ਫਰੂਟ ਵੀ ਨੇ ਜਿਹੜੇ ਉਹ ਵੀ ਹੋ ਗਏ ਨੇ ਨਾਲ ਹੀ ਗ੍ਰਾਈਂਡ।
ਕੁਛ ਤੇ ਬਿਲਕੁਲ ਗ੍ਰਾਈਂਡ ਹੋ ਗਏ ਨੇ ਤੇ ਕੁਛ ਛੋਟੇ ਛੋਟੇ ਰਹਿ ਗਏ ਨੇ ਪੀਸਸ। ਤੇ ਜਦੋਂ ਇਹ kheer ਰਿੱਝੇਗੀ ਨਾ, ਇਹ ਦੁੱਧ ਦੇ ਵਿੱਚ ਨਰਮ ਹੋ ਜਾਣਗੇ। ਤੇ ਲਓ ਜੀ, ਇੱਧਰ ਮੀਡੀਅਮ ਫਲੇਮ ਤੇ ਦੁੱਧ ਨੂੰ ਕੱਢਦੇ ਹੋਏ ਵੀ ਪੰਦਰਾਂ ਮਿੰਟ ਹੋ ਚੁੱਕੇ ਨੇ ਤੇ ਦੁੱਧ ਦੇਖੋ ਪਹਿਲੇ ਨਾਲੋਂ ਕਾਫੀ ਗਾੜਾ ਹੋ ਗਿਆ। ਤੇ ਜਿਹੜੀ ਇਹ ਸਾਈਡ ਤੇ ਜੰਮ ਜਾਂਦਾ ਨਾ ਦੁੱਧ ਕੜਨ ਨਾਲ, ਮਲਾਈ ਜੀ ਆ ਜਾਂਦੀ, ਇਹਨੂੰ ਵੀ ਉਤਾਰ ਲਵਾਂਗੇ। ਉਤਾਰ ਕੇ ਦੁੱਧ ਦੇ ਵਿੱਚ ਹੀ ਪਾਵਾਂਗੇ ਤੇ ਦੁੱਧ ਤੇ ਜਿਹੜੀ kheer ਹੈ ਨਾ, ਉਹ ਬੜੀ ਵਧੀਆ ਮਲਾਈਦਾਰ ਬਣੇਗੀ, ਰਬੜੀ ਵਾਂਗੂ ਟੇਸਟ ਆਏਗਾ। ਇਸ ਤਰ੍ਹਾਂ ਲਾ ਕੇ ਜਦੋਂ ਦੁੱਧ ਦੇ ਵਿੱਚ ਪਾਵਾਂਗੇ, ਜਦੋਂ ਜਦੋਂ ਆ ਜਾਏਗੀ ਨਾ, ਉਦੋਂ ਉਦੋਂ ਉਤਾਰ ਕੇ ਦੁੱਧ ਦੇ ਵਿੱਚ ਪਾ ਦੇਵੋ, ਜਿੰਨੀ ਕੁ ਲਾ ਸਕਦੇ ਹੋ। ਬਸ ਹੁਣ ਇਹ ਕੱਢਦੇ ਹੋਏ ਦੁੱਧ ਦੇ ਵਿੱਚ ਆਪਾਂ ਪਾ ਦੇਵਾਂਗੇ ਗ੍ਰਾਈਂਡ ਕੀਤੇ ਹੋਏ ਚੌਲ ਤੇ ਸਾਰੇ ਡਰਾਈ ਫਰੂਟਸ। ਇਕੱਠਾ ਹੀ ਪਾ ਦੇਣਾ ਸਾਰਾ ਸਮਾਨ ਤੇ ਬਹੁਤ ਹੀ ਵਧੀਆ ਇੱਕਦਮ ਰਬੜੀ ਵਰਗੀ ਗਾੜੀ kheer ਬਣ ਕੇ ਤਿਆਰ ਹੋਏਗੀ। ਤੁਸੀਂ ਜ਼ਰੂਰ ਇਸ ਤਰ੍ਹਾਂ ਦੀ kheer ਬਣਾਇਓ ਔਰ ਬਣਾਉਣ ਤੋਂ ਬਾਅਦ ਨਾ ਮੈਨੂੰ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ kheer ਕਿੱਦਾਂ ਦੀ ਲੱਗੀ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾ, ਤੇ ਹੁਣ ਆਪਾਂ ਇਹਨਾਂ ਨੂੰ ਚੌਲਾਂ ਨੂੰ, ਡਰਾਈ ਫਰੂਟ ਨੂੰ ਦੁੱਧ ਦੇ ਵਿੱਚ ਕੜਨ ਦੇਵਾਂਗੇ। ਜਿਵੇਂ ਆਪਾਂ kheer ਬਣਾਉਂਦੇ ਹਾਂ, kheer ਹੀ ਬਣਾ ਰਹੇ ਹਾਂ, ਤੇ ਬਸ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕੜਨ ਦੇਣਾ ਹੈ। ਤੇ ਗੈਸ ਦੀ ਫਲੇਮ ਨੂੰ ਆਪਾਂ ਕਰ ਦੇਣਾ ਬਿਲਕੁਲ ਸਿਮ, ਤੇ ਸਿਮ ਫਲੇਮ ਤੇ ਇਹ ਕੜ ਕੜ ਕੇ kheer ਇੰਨੀ ਜ਼ਿਆਦਾ ਸਵਾਦ ਬਣੇਗੀ ਨਾ ਕਿ ਜਦੋਂ ਖਾਓਗੇ ਉਦੋਂ ਹੀ ਤੁਸੀਂ ਇਹਦਾ ਸਵਾਦ ਜਾਣ ਪਾਓਗੇ। ਤੇ ਆਪਾਂ ਹੁਣ ਇਹ ਪਤੀਲੇ ਨੂੰ ਨਾ ਇੰਨਾ ਕੁ ਢੱਕ ਦੇਣਾ ਤੇ ਇਧਰੋਂ ਇੱਕ ਸਾਈਡ ਤੋਂ ਨਾ ਥੋੜਾ ਜਿਹਾ ਖੁੱਲਾ ਰੱਖਾਂਗੇ। ਢੱਕ ਕੇ ਪਕਾਉਣ ਨਾਲ ਕੀ ਹੋਏਗਾ ਕਿ ਦੁੱਧ ਘੱਟ ਸੁੱਕਦਾ ਹੈ ਤੇ ਅੰਦਰ ਹੀ ਅੰਦਰ kheer ਜਿਹੜੀ ਹੈ ਨਾ, ਦੁੱਧ ਜਿਹੜਾ ਕੜ ਕੜ ਕੇ kheer ਬਹੁਤ ਸਵਾਦ ਬਣਦੀ ਹੈ। ਠੀਕ ਹੈ, ਤੇ ਇਹ ਵੀ ਧਿਆਨ ਰੱਖਣਾ ਹੈ ਕਿ ਜਦੋਂ ਵੀ ਆਪਾਂ ਮਤਲਬ kheer ਬਣਾਉਣ ਲੱਗਣੀ ਹੈ ਨਾ, ਤੇ ਭਾਂਡਾ ਥੋੜਾ ਜਿਹਾ ਵੱਡਾ ਲੈਣਾ ਹੈ, ਕਿਉਂਕਿ ਢੱਕ ਕੇ ਪਕਾਉਣਾ ਹੈ। ਜੇ ਭਾਂਡਾ ਹੋਏਗਾ ਛੋਟਾ, ਪੂਰਾ ਪੂਰਾ ਦੁੱਧ ਉਹਦੇ 'ਚ ਹੋਏਗਾ ਤੇ ਜਿਹੜਾ ਦੁੱਧ ਹੈ ਉਬਲ ਜਾਏਗਾ, ਯਾਨੀ ਕਿ kheer ਜਿਹੜੀ ਆਪਾਂ ਬਣਾ ਰਹੇ ਹਾਂ ਉਹ ਥੋੜੀ ਜਿਹੀ ਪਤੀਲੇ 'ਚੋਂ ਬਾਹਰ ਆ ਸਕਦੀ ਹੈ। ਤੇ ਲਓ ਜੀ, ਹੁਣ ਇੱਥੇ kheer ਹੈ ਨਾ ਜਿਹੜੀ ਕੜ ਕੜ ਕੇ ਆਪੇ ਹੀ ਤਿਆਰ ਹੋ ਜਾਏਗੀ। ਆਪਣਾ ਸਿਰਫ ਇੰਨਾ ਕੰਮ ਹੈ ਕਿ ਤੁਰਦੇ ਫਿਰਦੇ ਨਾ ਢੱਕਣ ਹਟਾ ਕੇ ਤੇ ਇਹਦੇ ਵਿੱਚ ਕੜਛੀ ਮਾਰਨੀ ਹੈ ਬਸ। ਨਾ ਇਹਦੇ ਵਿੱਚ ਆਪਾਂ ਹੁਣ ਡਰਾਈ ਫਰੂਟ ਕੱਟ ਕੇ ਪਾਣਾ ਹੈ, ਨਾ ਫਰਾਈ ਕਰਕੇ ਪਾਣਾ, ਨਾ ਇਲਾਇਚੀਆਂ ਪੀਸ ਕੇ ਪਾਣੀਆਂ ਨੇ। ਬਸ ਇੱਕ ਮਿੱਠਾ ਪਾਣਾ ਹੈ, ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਤੇ ਹੁਣ ਇੱਥੇ ਨਾ ਚੌਲਾਂ ਨੂੰ ਹੋਰ ਦੁੱਧ ਨੂੰ ਰਿੱਝਦੇ ਹੋਏ ਵੀਹ ਮਿੰਟ ਹੋ ਚੁੱਕੇ ਨੇ ਗੈਸ ਦੀ ਸਿਮ ਫਲੇਮ ਤੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਚੌਲ ਜਿਹੜੇ ਨੇ ਕਾਫੀ ਫੁੱਲ ਗਏ ਨੇ ਦੁੱਧ ਐਬਜ਼ੌਰਬ ਕਰਕੇ, ਹਨਾ, ਦੁੱਧ ਵੀ ਕਾਫੀ ਗਾੜਾ ਹੋ ਗਿਆ ਤੇ ਚੌਲ ਜਿਹੜੇ ਨੇ ਉਹ ਪੱਕ ਗਏ ਨੇ, ਪੱਕ ਗਏ ਨੇ, ਲੇਕਿਨ ਹਜੇ kheer ਪੂਰੀ ਤਰ੍ਹਾਂ ਤਿਆਰ ਨਹੀਂ ਹੋਈ ਹੈ, ਕਿਉਂਕਿ ਇਹ ਮਿਕਸ ਨਹੀਂ ਹੋਈ ਹੈ, ਗਾੜੀ ਨਹੀਂ ਹੋਈ ਹੈ, ਹਜੇ ਮਲਾਈਦਾਰ ਨਹੀਂ ਬਣੀ। ਤੇ ਹਜੇ ਆਪਾਂ ਇਹਨੂੰ ਥੋੜਾ ਜਿਹਾ ਹੋਰ ਕਾੜਾਂਗੇ। ਤੇ ਮੈਂ ਤਾਂ ਤੁਹਾਨੂੰ ਦਿਖਾਇਆ ਸੀ ਵਿੱਚ ਢੱਕਣ ਹਟਾ ਕੇ ਕਿ ਦੇਖੋ kheer ਦੀ ਕੀ ਕੰਡੀਸ਼ਨ ਹੈ, ਮਤਲਬ ਕਿ ਕਿਸ ਸਟੇਜ ਵਿੱਚ ਹੈ। ਤੇ ਬਹੁਤ ਹੀ ਵਧੀਆ kheer ਪੱਕ ਕੇ ਤਿਆਰ ਹੋ ਰਹੀ ਹੈ। ਬਸ ਇਹਨੂੰ ਹੁਣ ਆਪਾਂ ਦੁਬਾਰਾ ਢੱਕ ਦਿੰਨੇ ਆ, ਗਾੜੀ ਹੋਣ ਤੱਕ ਹੋਰ ਪਕਾਵਾਂਗੇ। ਤੇ ਹੁਣ ਇੱਥੇ ਦੇਖੋ ਜੀ, ਜਦੋਂ ਦੁੱਧ ਹੋਰ ਚੌਲ ਇੱਕਦਮ ਗਾੜੇ ਵਧੀਆ ਜੇ ਗਾੜੇ ਹੋ ਜਾਣਾ, ਜਿਵੇਂ ਕਿ ਤੁਸੀਂ ਜਿਵੇਂ ਕਿ ਇੱਥੇ ਦੇਖ ਰਹੇ ਹੋ, ਹੈ ਨਾ। ਤੇ ਹੁਣ ਇੱਥੇ ਦੇਖੋ ਜੀ, ਜਦੋਂ ਦੁੱਧ ਹੋਰ ਚੌਲ ਹੋ ਜਾਣ ਨਾ ਇੱਕਦਮ ਗਾੜੇ, ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਮਿਲਕ ਮੇਡ, ਯਾਨੀ ਕਿ ਕੰਡੈਂਸ ਮਿਲਕ। ਇਹ ਤੁਸੀਂ ਕਿਸੇ ਵੀ ਕੰਪਨੀ ਦਾ ਮਾਰਕੀਟ ਚੋਂ ਲੈ ਸਕਦੇ ਹੋ।
ਤੇ ਵੈਸੇ ਵੀ kheer ਇੱਕਦਮ ਗਾੜ੍ਹੀ ਔਰ ਮਲਾਈਦਾਰ ਬਣੀ ਹੈ, ਬਹੁਤ ਹੀ ਵਧੀਆ। ਔਰ ਇਹ ਮਿਲਕ ਮੇਡ ਪਾਉਣ ਨਾਲ ਤੇ kheer ਹੋਰ ਵੀ ਜ਼ਿਆਦਾ ਸਵਾਦ ਬਣ ਗਈ ਹੈ ਔਰ ਬਹੁਤ ਹੀ ਵਧੀਆ ਗਾੜ੍ਹੀ, ਇੱਕਦਮ ਰਬੜੀ ਵਰਗਾ ਸਵਾਦ ਆਏਗਾ kheer ਦੇ ਵਿੱਚੋਂ। ਹੈ ਤੇ ਚੌਲਾਂ ਦੀ ਔਰ ਦੁੱਧ ਦੀ kheer, ਲੇਕਿਨ ਸਵਾਦ ਇਹ 'ਚੋਂ ਰਬੜੀ ਵਰਗਾ ਆਏਗਾ, ਬਹੁਤ ਹੀ ਵਧੀਆ। ਤੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵਧਾ ਘਟਾ ਸਕਦੇ ਹੋ। ਤੇ ਜਿਹੜੇ ਡਾਇਬੀਟਿਕ ਪੇਸ਼ੈਂਟਸ ਨੇ ਨਾ, ਉਹ ਬਿਨਾਂ ਮਿੱਠੇ ਤੋਂ ਵੀ, ਮਤਲਬ ਕਿ ਮਿਲਕ ਮੇਡ ਪਾਉਣ ਤੋਂ ਪਹਿਲਾਂ ਉਹਨਾਂ ਵਾਸਤੇ ਤੁਸੀਂ ਇਹ kheer ਕੱਢ ਸਕਦੇ ਹੋ, ਕਿਉਂਕਿ ਜਿਵੇਂ ਜਿਵੇਂ ਦੁੱਧ ਕੱਢਦਾ ਹੈ ਨਾ, ਉਹਦੇ ਵਿੱਚ ਮਿਠਾਸ ਆ ਜਾਂਦੀ ਹੈ। ਤੇ ਜਿਹੜੇ ਮਿੱਠਾ ਘੱਟ ਖਾਂਦੇ ਨੇ ਜਾਂ ਜਿਹੜੇ ਅਵੋਇਡ ਕਰਦੇ ਨੇ, ਉਹਨਾਂ ਵਾਸਤੇ ਤਾਂ ਬਿਨਾਂ ਮਿਲਕ ਮੇਡ ਤੋਂ ਵੀ ਤੁਸੀਂ ਇਹ kheer ਤਿਆਰ ਕਰ ਸਕਦੇ ਹੋ। ਤੇ ਇਹ ਦੇਖੋ ਜੀ, ਹੁਣ ਮਿਲਕ ਮੇਡ ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਅੱਧਾ ਮਿੰਟ ਇਹਨੂੰ ਹੋਰ ਪਕਾਵਾਂਗੇ। ਤੇ ਹੁਣ ਮਿਲਕ ਮੇਡ ਪਾਉਣ ਤੋਂ ਬਾਅਦ ਨਾ ਮੈਂ ਗੈਸ ਦੀ ਸਿਮ ਫਲੇਮ ਤੇ ਦੋ ਮਿੰਟ ਤੱਕ ਹੋਰ ਪਕਾ ਲਿਆ ਤੇ ਸਾਡੀ ਇਹ ਬਹੁਤ ਹੀ ਵਧੀਆ ਖੁਸ਼ਬੂਦਾਰ ਔਰ ਮਲਾਈਦਾਰ kheer ਹੋ ਗਈ ਹੈ ਤਿਆਰ। ਇਹ 'ਚੋਂ ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਨਾ ਇਲਾਚੀਆਂ ਦੀ, ਨਾਰੀਅਲ ਦੀ, ਕਿਉਂਕਿ ਆਪਾਂ ਸਾਰਾ ਸਮਾਨ ਨਾਲ ਹੀ ਪਾ ਦਿੱਤਾ ਸੀ, ਹਨਾ। ਤੇ ਇਹ ਲਓ ਜੀ, ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਆਪਾਂ ਬੰਦ। ਤੇ kheer ਦੇ ਵਿੱਚ ਮੈਂ ਸਾਰੇ ਡਰਾਈ ਫਰੂਟਸ ਗ੍ਰਾਈਂਡ ਕਰਕੇ ਪਾਏ ਨੇ, ਹਨਾ, ਤੇ ਇਸ ਕਰਕੇ kheer ਜਿਹੜੀ ਹੈ ਉਹ ਬਜ਼ੁਰਗ ਵੀ ਬੜੀ ਆਰਾਮ ਨਾਲ ਖਾ ਸਕਦੇ ਨੇ, ਠੀਕ ਹੈ। ਪਰ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਕੱਟੇ ਹੋਏ ਪਿਸਤੇ ਵੀ ਪਾ ਰਹੀ ਹਾਂ, ਤੇ ਤੁਸੀਂ ਬਜ਼ੁਰਗਾਂ ਵਾਸਤੇ ਪਹਿਲਾਂ ਕੱਢ ਲਵੋ ਤੇ ਫਿਰ ਪਾ ਸਕਦੇ ਹੋ। ਜੇ ਨਹੀਂ ਵੀ ਪਾਓਗੇ ਤਾਂ ਵੀ ਇਹ kheer ਬਹੁਤ ਸਵਾਦ ਬਣਦੀ ਹੈ। ਮੈਂ ਤਾਂ ਵੈਸੇ ਹੀ ਮਤਲਬ ਪਾ ਰਹੀ ਹਾਂ, ਅੱਛੀ ਲੱਗਦੇ ਹੈ ਪਏ ਹੋਏ ਉੱਪਰ ਡੈਕੋਰੇਟ ਹੋਏ ਨਾ ਇਸ ਤਰ੍ਹਾਂ kheer ਸਰਵ ਕਰਨ ਲੱਗਿਆ ਪਾ ਲਵੋ ਤੇ ਭਾਵੇਂ ਲਾਸਟ ਵਿੱਚ ਬਣਾ ਕੇ ਪਾ ਲਵੋ, ਤੇ ਬਹੁਤ ਵਧੀਆ ਲੱਗਦੀ ਹੈ। ਤੇ ਜਿਹੜੇ ਆਪਾਂ ਪਿਸਤਾ ਔਰ ਚਿਰੌਂਜੀ ਪਾਏ ਨੇ, ਇਹਨਾਂ ਨੂੰ ਕਰ ਦੇਵਾਂਗੇ ਆਪਾਂ ਮਿਕਸ। ਤੇ ਦੇਖੋ ਪਾਉਂਦੇ ਪਾਉਂਦੇ ਹੀ ਉੱਪਰ ਮਲਾਈ ਆ ਗਈ kheer ਦੇ, ਹਨਾ, ਕਿਉਂਕਿ ਆਪਾਂ ਢੱਕੀ ਨਹੀਂ ਸੀ ਤੇ ਆਈ ਜਾਂਦੀ ਹੈ ਮਲਾਈ। ਬਸ ਇਹ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਤੇ ਇਹ ਦੇਖੋ ਜੀ, kheer ਸਾਡੀ ਹੋ ਗਈ ਹੈ ਤਿਆਰ। ਮੌਸਮ ਦੇ ਹਿਸਾਬ ਨਾਲ ਔਰ ਆਪਣੇ ਸਵਾਦ ਦੇ ਮੁਤਾਬਿਕ ਇਹ kheer ਨੂੰ ਭਾਵੇਂ ਠੰਡੀ ਖਾਓ ਤੇ ਭਾਵੇਂ ਖਾਓ ਗਰਮ, ਦੋਨੋਂ ਤਰ੍ਹਾਂ ਹੀ ਬਹੁਤ ਸਵਾਦ ਲੱਗਦੀ ਹੈ। ਤੇ ਜੇਕਰ ਫ੍ਰਿਜ 'ਚ ਰੱਖ ਕੇ ਠੰਡੀ ਕੀਤੀ ਹੋਈ ਇਹ kheer ਖਾਓਗੇ ਨਾ, ਫਿਰ ਤੇ ਇਹ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਲੱਗੇਗੀ। ਜੇਕਰ ਇਹ ਰੈਸਿਪੀ ਚੰਗੀ ਲੱਗੀ ਹੈ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਜੀ। ਵੈਸੇ ਤਾਂ ਮੈਨੂੰ ਸਵਾਦ ਲੱਗਦੀ ਹੈ ਜੀ ਫ੍ਰਿਜ ਦੀ ਠੰਡੀ kheer, ਪਰ ਇਹ ਦੇਖ ਕੇ ਨਾ kheer ਨੂੰ ਮੇਰੇ ਕੋਲ ਰਿਹਾ ਨਹੀਂ ਜਾ ਰਿਹਾ, ਮੂੰਹ 'ਚ ਆ ਰਿਹਾ ਪਾਣੀ, ਤੇ ਅੱਜ ਮੈਂ ਗਰਮ ਗਰਮ kheer ਖਾ ਰਹੀ ਹਾਂ। ਤੇ ਤੁਸੀਂ ਵੀ ਖਾਓ ਫਟਾਫਟ ਬਣਾ ਕੇ ਤੇ ਮੈਨੂੰ ਕਮੈਂਟ ਵੀ ਕਰੋ, ਠੀਕ ਹੈ ਜੀ। ਇਹ ਲਓ ਜੀ।